ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਬਰ ਜੁੜੀ ਆ ਕੁੰਵਰ ਵਿਜੇ ਪ੍ਰਤਾਪ ਸਿੰਘ ਤੇ ਭਾਈ ਅਮ੍ਰਿਤਪਾਲ ਸਿੰਘ ਦੇ ਨਾਲ, ਤੇ ਸੁਣਾਉਣੇ ਤੁਹਾਨੂੰ ਕੀ ਖਬਰ ਆ, ਕੀ ਅਸਲ ਦੇ ਵਿੱਚ ਕੀ ਆ। ਪਹਿਲਾਂ ਤੁਹਾਨੂੰ ਕੁੰਵਰ ਵਿਜੇ ਪ੍ਰਤਾਪ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦੇ ਦਈਏ ਤੇ ਦੱਸ ਦਈਏ ਕਿ ਕੁੰਵਰ ਵਿਜੇ ਪ੍ਰਤਾਪ ਬੇਸ਼ੱਕ ਤਾਂ ਸਭ ਨੂੰ ਪਤਾ ਕਿ ਜਿਹੜਾ ਕਿ ਆਮ ਆਦਮੀ ਪਾਰਟੀ ਦੇ ਜਿਹੜਾ ਇੱਕ ਵਿਧਾਇਕ ਆ ਕੁੰਵਰ ਵਿਜੇ ਪ੍ਰਤਾਪ ਸਿੰਘ, ਤੇ ਕੁੰਵਰ ਵਿਜੇ ਪ੍ਰਤਾਪ ਸਿੰਘ ਆਈਪੀਐਸ ਅਫਸਰ ਰਿਹਾ ਤੇ ਕਿਵੇਂ ਉਹ ਸੁਰਖੀਆਂ ਦੇ ਵਿੱਚ ਆਇਆ, ਇਹਦੇ ਤਹਿਤ ਵੀ ਗੱਲਬਾਤ ਕਰ ਦਾਂਗੇ। ਸਮਾਂ ਥੋੜ੍ਹਾ ਲਵਾਂਗੇ ਤੁਹਾਡਾ, ਦੋ ਚਾਰ ਮਿੰਟ, ਤੇ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰ ਦੇਣਾ। ਤੇ ਬਹੁਤ ਤੇ ਅਹਿਮ ਤੇ ਵੱਡੇ ਖੁਲਾਸੇ ਤੇ ਵੱਡੀ ਖਬਰ ਆ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣਦੀ ਹੈ ਤੇ ਅਰਵਿੰਦ ਕੇਜਰੀਵਾਲ ਪੰਜਾਬ ਵਿੱਚ ਆਉਂਦੇ ਨੇ ਤੇ ਪੰਜਾਬ ਨੂੰ ਕਈ ਗਾਰੰਟੀਆਂ ਦਿੰਦੇ ਨੇ। ਖਾਸ ਕਰਕੇ ਜਦੋਂ ਪੰਜਾਬ ਦੇ ਵਿੱਚ ਮੁੱਦਾ ਚੱਲ ਰਿਹਾ ਸੀ ਬੇਅਦਬੀਆਂ ਦਾ, ਬਹਿਬਲ ਕਲਾਂ ਬਹਿਬਲ ਕਲਾਂ ਗੋਲੀਕਾਂਡ ਹੋਇਆ, ਜੋ ਬਰਗਾੜੀ ਵਿੱਚ ਜੋ ਕੁਝ ਹੋਇਆਗਾ, ਉਹਨੂੰ ਲੈ ਕੇ ਅਰਵਿੰਦ ਕੇਜਰੀਵਾਲ ਨੇ ਇਹ ਕਿਹਾ ਸੀ ਕਿ ਜੇ ਸਾਡੀ ਸਰਕਾਰ ਆਉਣ ਦੇ, ਅਸੀਂ ਬਹਿਬਲ ਕਲਾਂ ਦਾ ਇਨਸਾਫ ਸਿੱਖਾਂ ਨੂੰ ਦਵਾਵਾਂਗੇ, ਅਸੀਂ ਬਰਗਾੜੀ ਜੋ ਕੁਝ ਹੋਇਆ ਉਹਦਾ ਸਿੱਖਾਂ ਨੂੰ ਇਨਸਾਫ ਦਵਾਵਾਂਗੇ, ਤੇ ਜਿਹੜੀ ਬੇਅਦਬੀ ਹੋਈ ਆ ਉਹਦਾ ਇਨਸਾਫ ਅਸੀਂ ਚੌਵੀ ਘੰਟਿਆਂ ਦੇ ਵਿੱਚ ਲੈ ਕੇ ਦੇਵਾਂਗੇ। ਤੇ ਉਹਨਾਂ ਨੇ ਇਹ ਵੀ ਗੱਲ ਕਹੀ ਸੀ ਅਰਵਿੰਦ ਕੇਜਰੀਵਾਲ ਨੇ ਤੇ ਨਾਲ ਹੀ ਭਗਵੰਤ ਮਾਨ ਨੇ ਕਿ ਇਹਦੇ ਵਿੱਚ ਜਿਹੜਾ ਮਰਜ਼ੀ ਦੋਸ਼ੀ ਹੋਵੇ, ਚਾਹੇ ਉਹ ਸੁਖਬੀਰ ਸਿੰਘ ਬਾਦਲ ਹੋਵੇ, ਸੁਮੇਧ ਸੈਣੀ ਹੋਵੇ, ਚਾਹੇ ਪ੍ਰਕਾਸ਼ ਸਿੰਘ ਬਾਦਲ ਹੋਵੇ, ਹੁਣ ਤਾਂ ਇਸ ਦੁਨੀਆ ਦੇ ਵਿੱਚ ਨਹੀਂ, ਉਸ ਟਾਈਮ ਦੇ ਵਿੱਚ ਭਾਵ ਕਿ ਜਿੰਨੇ ਵੀ ਚਾਹੇ ਦੋਸ਼ੀ ਜਿਹੜੇ ਵੀ ਮਰਜ਼ੀ ਹੋਣ, ਕਿ ਕਿਹਨੇ ਗੋਲੀ ਚਲਾਈ ਆ ਤੇ ਕਿਹਨੇ ਸਿੱਖਾਂ ਦੀ ਬੇਅਦਬੀ ਗੁਰੂ ਗ੍ਰੰਥ ਸਾਹਿਬ ਦੀ ਕੀਤੀ ਆ, ਤੇ ਸਾਰਿਆਂ ਨੂੰ ਅਸੀਂ ਸਜ਼ਾਵਾਂ ਦੇਵਾਂਗੇ, ਸਾਡੀ ਸਰਕਾਰ ਤੁਸੀਂ ਬਣਾ ਦਿਓ ਇੱਕ ਵਾਰ। ਤੇ ਲੋਕਾਂ ਨੇ ਕੀ ਹੋਇਆ, ਇਸ ਦੇ ਤਹਿਤ ਚੱਲਦਿਆਂ ਹੋਇਆਂ ਆਮ ਆਦਮੀ ਪਾਰਟੀ ਦੇ ਵੱਲ ਲੋਕਾਂ ਨੇ ਇਹ ਕਹਿ ਦਿੱਤਾ ਕਿ ਅਕਾਲੀ ਤੇ ਕਾਂਗਰਸੀਆਂ ਤੋਂ ਜਿਹੜਾ ਕਿ ਅੱਕੇ ਹੋਏ ਸੀ ਲੋਕ, ਕਿ ਪਝੱਤਰ ਸਾਲ ਹੋ ਗਏ ਦੋਨਾਂ ਪਾਰਟੀ ਨੂੰ ਰਾਜ ਕਰਦਿਆਂ, ਪੰਜ ਸਾਲ ਉਹ ਕਰ ਲੈਂਦੇ, ਕਦੇ ਦਸ ਸਾਲ, ਕਦੇ ਪੰਜ ਸਾਲ, ਕਿ ਬਾਰੀ ਬੰਨੀ ਹੋਈ ਹੈ। ਭਗਵੰਤ ਮਾਨ ਨੇ ਇਹ ਗੱਲ ਕਹੀ ਆ। ਤੇ ਜਿਸ ਸਿੱਟ ਦੀ ਜਿਹੜੀ ਕਿ ਇਨਕੁਆਰੀ ਸੀ ਕੁੰਵਰ ਵਿਜੇ ਪ੍ਰਤਾਪ ਕਰਦਾ ਸੀ, ਤੇ ਉਸ ਤੋਂ ਬਾਅਦ ਕੀ ਹੋਇਆ ਕਿ ਉਹਨਾਂ ਨੇ ਆਪਣੀ ਨੌਕਰੀ ਛੱਡ ਦਿੱਤੀ ਨੌਕਰੀ ਛੱਡਣ ਤੋਂ ਬਾਅਦ ਜਿਹੜਾ ਆਮ ਆਦਮੀ ਪਾਰਟੀ ਜੁਆਇਨ ਕਰ ਲਿੱਤੀ ਤੇ ਉਹਨਾਂ ਨੂੰ ਜਿਹੜਾ ਕਿ ਇੱਕ ਟਿਕਟ ਦੇ ਦਿੱਤੀ ਆਮ ਆਦਮੀ ਪਾਰਟੀ ਵੱਲੋਂ, ਐਮਐਲਏ ਦੀ ਚੋਣ ਲੜੀ ਤੇ ਕੁੰਵਰ ਵਿਜੇ ਪ੍ਰਤਾਪ ਸਿੰਘ ਇਹ ਚੋਣ ਜਿੱਤ ਗਏ। ਕੁੰਵਰ ਵਿਜੇ ਪ੍ਰਤਾਪ ਦੀ ਜਿਹੜੀ ਸਿੱਟ ਬਣੀ ਸੀ, ਉਹਦੇ ਵਿੱਚ ਪ੍ਰਕਾਸ਼ ਸਿੰਘ ਬਾਦਲ, ਸੁਮੇਧ ਸਿੰਘ ਸੈਣੀ, ਸੁਮੇਧ ਸੈਣੀ ਦਾ ਮੁੰਡਾ ਨੂੰ ਅਹੁਦਾ ਦੇਣਾ, ਸੁਖਬੀਰ ਬਾਦਲ, ਜਾਣੀ ਕਿ ਹੋਰ ਬੜੇ ਬੜੇ ਆਗੂ, ਡੇਰਾ ਸਰਸਾ ਸਾਧ ਅਤੇ ਚੇਲੇ ਉਹਦੇ, ਇਹ ਸਾਰੇ ਕੁੰਵਰ ਵਿਜੇ ਪ੍ਰਤਾਪ ਦੀ ਰਿਪੋਰਟ ਦੇ ਵਿੱਚ ਸੀ ਕਿ ਇਹਨਾਂ ਨੇ ਬੇਅਦਬੀ ਕੀਤੀ ਅਤੇ ਕਰਵਾਈ ਆ, ਕਿਹਨੇ ਗੋਲੀ ਚਲਾਈ ਆ, ਕੌਣ ਗ੍ਰਹਿ ਮੰਤਰਾਲਾ ਜਿਹਦੇ ਕੋਲ ਸੀ, ਡਿਪਟੀ ਮੁੱਖ ਮੰਤਰੀ ਦੇ ਕਹਿਣ ਤੇ ਗੋਲੀ ਚੱਲੀ ਆ, ਜਾਣੀ ਕਿ ਜਿਹੜਾ ਸਾਰਾ ਵਰਤਾਰਾ ਹੋਇਆ ਤੁਸੀਂ ਜਾਣਦੇ ਹੋ। ਕੁੰਵਰ ਵਿਜੇ ਪ੍ਰਤਾਪ ਨੇ ਸਭ ਕੁਝ ਉਸ ਖੁੱਲ੍ਹ ਕੇ ਰੱਖ ਦਿੱਤਾ। ਆਮ ਆਦਮੀ ਪਾਰਟੀ ਦੇ ਵਿੱਚ ਵੱਡੇ ਵੱਡੇ ਜਿਹੜੇ ਖੁਲਾਸੇ ਕੀਤੇ ਨੇ, ਪਰ ਜਦੋਂ ਇਹ ਸਾਰਾ ਕੁਝ ਨਹੀਂ ਕੀਤਾ ਅਰਵਿੰਦ ਕੇਜਰੀਵਾਲ ਨੇ ਤੇ ਭਗਵੰਤ ਮਾਨ ਨੇ, ਕੁੰਵਰ ਵਿਜੇ ਪ੍ਰਤਾਪ ਫਿਰ ਆਮ ਆਦਮੀ ਪਾਰਟੀ ਉੱਤੇ ਹੀ ਵੱਡੇ ਸਵਾਲ ਜਿਹੜਾ ਚੁੱਕਣ ਲੱਗ ਪਿਆ। ਬੇਸ਼ੱਕ ਪਿਛਲੇ ਦਿਨੀ ਕੁੰਵਰ ਵਿਜੇ ਪ੍ਰਤਾਪ ਵੱਲੋਂ ਕਿਹਾ ਗਿਆ ਕਿ ਹੁਣ ਵੇਲਾ ਆ ਗਿਆ ਪੰਜਾਬ ਦਾ ਮੁੱਖ ਮੰਤਰੀ ਬਦਲਣ ਦਾ, ਜਾਣੀ ਕਿ ਉਹ ਸਮੇਂ ਸਿਰ ਜਿਹੜੀ ਕਿ ਇੱਕ ਸੱਚਾਈ ਨੂੰ ਲੈ ਕੇ ਜਿਹੜੀ ਗੱਲ ਉਭਾਰਦੇ ਆ, ਚਾਹੇ ਉਹ ਵਿਰੋਧੀਆਂ ਦੀ ਗੱਲ ਹੋਵੇ, ਚਾਹੇ ਉਹਨਾਂ ਦੀ ਆਮ ਆਦਮੀ ਪਾਰਟੀ ਦੇ ਵਿੱਚ ਹੀ ਰਹਿ ਰਹਿ ਕੇ ਉਹ ਵੱਡੇ ਜਿਹੜੇ ਕਿ ਖੁਲਾਸੇ ਕਰਦੇ ਨੇ। ਤੇ ਉਹਨਾਂ ਨੇ ਇਹ ਵੀ ਦੱਸਿਆ ਸੀ ਜਿੰਨਿਆਂ ਕਿ ਸਿੱਟਾਂ ਬਣੀਆਂ ਨੇ, ਬੇਸ਼ੱਕ ਅੱਜ ਪ੍ਰਦੀਪ ਕਲੇਰ ਵੱਲੋਂ ਜਿਹੜੇ ਇੱਕ ਸੌ ਚੌਂਹਠ ਦੇ ਬਿਆਨ ਦਰਜ ਕੀਤੇ ਨੇ, ਜਿਹੜਾ ਉਹਨੇ ਵੀ ਜਿਹੜਾ ਖੁਲਾਸਾ ਕੀਤਾ ਸੀ, ਪ੍ਰਦੀਪ ਕਲੇਰ ਸਰਸੇਵਾਲ ਦਾ ਚੇਲਾ ਗਾ, ਪ੍ਰੇਮੀ ਆ, ਜਿਸ ਤਰ੍ਹਾਂ ਉਹਨੇ ਹਵਾਲੇ ਦਿੱਤੇ ਨੇ ਸਾਰੇ ਉਹੀ ਸਾਰੇ ਸਬੂਤ ਨੇ ਜਿਹੜੇ ਉਹ ਕੁੰਵਰ ਵਿਜੇ ਪ੍ਰਤਾਪ ਦੀ ਸਿੱਟ ਦੇ ਵਿੱਚ ਜਿਹੜਾ ਸਾਰਾ ਡਿਟੇਲ ਆ, ਉਹ ਕੁੰਵਰ ਵਿਜੇ ਪ੍ਰਤਾਪ ਨੇ ਆਪ ਖੁਦ ਲਾਈਵ ਹੋ ਕੇ ਦੱਸਿਆ ਕਿ ਸਾਰਾ ਕੁਝ ਇਹ ਮੇਰੇ ਕੋਲ ਸੀ, ਸਾਰਾ ਕੁਝ ਮੈਂ ਦੱਸਿਆ, ਪਰ ਕਿਸੇ ਸਰਕਾਰ ਨੇ ਕਹਿੰਦਾ ਉਹਨਾਂ ਦੀ ਨਹੀਂ ਮੰਨੀ ਤੇ ਨਾ ਹੀ ਕਿਸੇ ਨੂੰ ਕੋਈ ਜਿਹੜਾ ਬੇਅਦਬੀ ਦਾ ਦੋਸ਼ੀ ਹਾਲੇ ਤੱਕ ਕਿਸੇ ਨੂੰ ਕੋਈ ਸਜ਼ਾ ਤੱਕ ਨਹੀਂ ਕੀਤੀ ਗਈ। ਭਗਵੰਤ ਮਾਨ ਨੇ ਕਿਹਾ ਸੀ ਕਿ ਤੁਹਾਨੂੰ ਜਿਹੜਾ ਪ੍ਰਦੀਪ ਕਲੇਰ ਨੇ ਕਿਹਾ ਸੀ ਕਿ ਸੁਖਬੀਰ ਬਾਦਲ ਸਰਸੇ ਵਾਲੇ ਨੂੰ ਮਿਲਦਾ ਰਿਹਾ ਡੇਰਾ ਮੁਖੀ ਨੂੰ, ਤੇ ਹਨੀਪ੍ਰੀਤ ਤੇ ਡੇਰਾ ਸਰਸੇ ਵਾਲੇ ਦੇ ਕਹਿਣ ਤੇ ਜਿਹੜੀ ਸਾਰੀ ਬੇਅਦਬੀ ਹੋਈ ਆ, ਜਾਣੀ ਕਿ ਚਾਲੀ ਜਾਣੇ ਸੀ ਉਹਦੇ ਬੇਅਦਬੀ ਕਰਵਾਉਣ ਦੇ ਵਿੱਚ, ਜਿਨ੍ਹਾਂ ਦੇ ਵਿੱਚੋਂ ਕਈਆਂ ਨੂੰ ਸਜ਼ਾ ਹੋ ਚੁੱਕੀ ਆ, ਕਈਆਂ ਦੀ ਮੌਤ ਵੀ ਹੋ ਚੁੱਕੀ ਆ, ਤੇ ਜਿਹੜੇ ਕਿ ਮੇਨ ਦੋਸ਼ੀ ਆ ਹਨੀਪ੍ਰੀਤ ਤੇ ਸੌਦਾ ਸਾਧ, ਜਾਣੀ ਕਿ ਸਰਸੇ ਵਾਲਾ ਡੇਰਾ ਮੁਖੀ ਗੁਰਮੀਤ ਰਾਮ ਰਹੀਮ।
ਤੇ ਦੂਸਰੇ ਪਾਸੇ ਭਗਵੰਤ ਮਾਨ ਕਹਿ ਰਿਹਾ ਕਿ ਅਸੀਂ ਸੁੱਖ ਵਿਲਾਸ ਦੇ ਜਿਹੜੇ ਪੇਪਰ ਕੱਢ ਲਿਆਂਦੇ ਜੀ, ਅਸੀਂ ਪ੍ਰੀਤ ਢਾਬਾ ਜੀ, ਅਸੀਂ ਫਲਾਨਾ ਜੀ, ਅਸੀਂ ਅਸੀਂ ਸੁਖਬੀਰ ਬਾਦਲ ਨੂੰ ਫਾਹੇ ਟੰਗ ਦਾਂਗੇ, ਅਸੀਂ ਐਂ ਕਰ ਦਾਂਗੇ, ਅਸੀਂ ਵਾਹ ਕਰ ਦਾਂਗੇ। ਤੁਸੀਂ ਸਾਰਾ ਕੁਝ ਦੇਖਿਆ ਹੈਗਾ ਕਿ ਭਗਵੰਤ ਮਾਨ ਵੱਲੋਂ ਕਿਹਾ ਗਿਆ ਸਮੇਂ ਸਿਰ ਕਿ ਸੁਖਬੀਰ ਬਾਦਲ ਦਾ ਸੁੱਖ ਵਿਲਾਸ ਦਾ ਜਿਹੜਾ ਹੋਟਲ ਦੇ ਜਿਹੜੇ ਕਾਗਜ਼ ਨੇ, ਉਹਦੇ ਵਿਲਾਸ ਦੇ ਨੇ, ਉਹਨੂੰ ਅਸੀਂ ਢਾਹ ਕੇ ਉੱਥੇ ਸਕੂਲ ਬਣਾਵਾਂਗੇ ਜੀ, ਉੱਥੇ ਉਹਨੂੰ ਕਰਕੇ ਐਂ ਕਰਾਂਗੇ। ਮੇਰਾ ਕਹਿਣ ਦਾ ਭਾਵ ਕਿ ਜਿਹੜਾ ਇਹ ਸਭ ਕੁਝ ਹੋਇਆ, ਹੁਣ ਜਿਹੜੀ ਅਗਲੀ ਗੱਲ ਆ, ਜਿਹੜੀ ਆਪਾਂ ਗੱਲ ਕਰਦੇ ਸੀ ਕੁੰਵਰ ਵਿਜੇ ਪ੍ਰਤਾਪ ਦੀ, ਉਹਨੇ ਹੁਣ ਇੱਕ ਵੱਡਾ ਐਲਾਨ ਕਰ ਦਿੱਤਾ। ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਕਿ ਉਹਨੇ ਐਲਾਨ ਕੀ ਕੀਤਾ ਕਿ ਉਹ ਆਮ ਆਦਮੀ ਪਾਰਟੀ ਤੋਂ ਵੀ ਜਿਹੜੇ ਅੱਕ ਚੁੱਕੇ ਨੇ, ਕਿ ਹੁਣ ਭਾਈ ਅਮ੍ਰਿਤਪਾਲ ਸਿੰਘ ਦੀ ਜਿਹੜੀ ਪਾਰਟੀ ਬਣੀ ਆ ਅਕਾਲੀ ਦਲ ਵਾਰਸ ਪੰਜਾਬ ਦੇ, ਉਹਦੇ ਵਿੱਚ ਸ਼ਾਮਲ ਹੋ ਰਹੇ ਨੇ। ਇਹ ਵੱਡਾ ਖੁਲਾਸਾ ਹੋਇਆਗਾ। ਸਾਡੇ ਸੂਤਰਾਂ ਦੇ ਹਵਾਲਿਆਂ ਤੋਂ ਵੱਡੀ ਖਬਰ ਮਿਲੀ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਸਿੰਘ ਜਿਹੜੇ ਆਈਪੀਐਸ ਅਫਸਰ ਰਹਿ ਚੁੱਕੇ ਨੇ, ਜਿਹੜੇ ਕਿ ਹੁਣ ਇਸ ਟਾਈਮ ਜਿਹੜੇ ਵਿਧਾਇਕ ਨੇ, ਐਮਐਲਏ ਨੇ ਆਮ ਆਦਮੀ ਪਾਰਟੀ ਦੇ, ਤੇ ਹੁਣ ਉਹ ਭਾਈ ਅਮ੍ਰਿਤਪਾਲ ਸਿੰਘ ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ, ਜੋ ਖਡੂਰ ਸਾਹਿਬ ਤੋਂ ਐਮਪੀ ਨੇ, ਜਿਨ੍ਹਾਂ ਨੂੰ ਕਿ ਬੜਾ ਰੌਲਾ ਚੱਲ ਰਿਹਾ ਹੈਗਾ ਕਿ ਮੈਂਬਰਸ਼ਿਪ ਰੱਦ ਹੋਊਗੀ, ਕੋਈ ਕਹਿੰਦਾ ਨਹੀਂ ਹੋਊਗੀ, ਕੋਈ ਜਾਣੀ ਕਿ ਉਹਨਾਂ ਨੂੰ ਜਿਹੜਾ ਸੈਸ਼ਨ ਦੇ ਵਿੱਚ ਹਾਲੇ ਤੱਕ ਜਿਹੜਾ ਬੋਲਣ ਦਾ ਮੌਕਾ ਨਹੀਂ ਦਿੱਤਾ ਜਾ ਰਿਹਾ। ਇਸ ਨੂੰ ਲੈ ਕੇ ਜਿਹੜਾ ਵੱਡਾ ਬਵਾਲ ਜਿਹੜਾ ਖੜਾ ਹੋ ਚੁੱਕਿਆ ਹੈਗਾ। ਹੁਣ ਇਸ ਨੂੰ ਲੈ ਕੇ ਜਿਹੜਾ ਕੁੰਵਰ ਵਿਜੇ ਪ੍ਰਤਾਪ ਸਿੰਘ ਜਿਹੜਾ ਕਿ ਇਮਾਨਦਾਰ ਅਫਸਰ ਮੰਨਿਆ ਜਾਂਦਾ, ਇਮਾਨਦਾਰ ਐਮਐਲਏ ਐਮਐਲਏ ਮੰਨਿਆ ਜਾਂਦਾ, ਇਮਾਨਦਾਰ ਇੱਕ ਵਿਅਕਤੀ ਮੰਨਿਆ ਜਾਂਦਾ, ਹੁਣ ਉਹਦੇ ਵੱਲੋਂ ਐਲਾਨ ਕੀਤਾ ਗਿਆ ਕਿ ਉਹ ਆਮ ਆਦਮੀ ਪਾਰਟੀ ਛੱਡ ਕੇ ਹੁਣ ਭਾਈ ਅਮ੍ਰਿਤਪਾਲ ਸਿੰਘ ਜੋ ਖਡੂਰ ਸਾਹਿਬ ਤੋਂ ਐਮਪੀ ਨੇ, ਜੇ ਉਹਨਾਂ ਦੀ ਹੁਣੇ-ਹੁਣੇ ਪਾਰਟੀ ਬਣਾਈ ਉਹਨਾਂ ਨੇ ਮਾਘੀ ਦੇ ਮੇਲੇ ਉੱਤੇ ਅਕਾਲੀ ਦਲ ਵਾਰਸ ਪੰਜਾਬ ਦੇ, ਜਿਸ ਦੇ ਵਿੱਚ ਮੈਂਬਰਸ਼ਿਪ ਵੀ ਜਿਹੜੀ ਕਿ ਉਹ ਸ਼ੁਰੂ ਹੋ ਚੁੱਕੀ ਆ, ਤੇ ਉਸ ਨੂੰ ਲੈ ਕੇ ਕਿ ਹੁਣ ਕੁੰਵਰ ਵਿਜੇ ਪ੍ਰਤਾਪ ਜਿਹੜੇ ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ ਦੇ ਕੀ ਅਹੁਦਾ ਦਿੰਦੇ ਆ, ਕੀ ਅਹੁਦਾ ਮਿਲਦਾ ਉਹਨਾਂ ਨੂੰ, ਜਾਂ ਉੱਥੇ ਜਾ ਕੇ ਕੀ ਗੱਲਬਾਤ ਕਰਦੇ ਆ, ਇਹ ਆਉਣ ਵਾਲਾ ਵਕਤ ਦੱਸੂਗਾ। ਪਰ ਇਸ ਸਮੇਂ ਸਭ ਤੋਂ ਵੱਡੀ ਖਬਰ ਆ ਕਿ ਕੁੰਵਰ ਵਿਜੇ ਪ੍ਰਤਾਪ ਭਾਈ ਅਮ੍ਰਿਤਪਾਲ ਸਿੰਘ ਐਮਪੀ ਖਡੂਰ ਸਾਹਿਬ ਆ, ਉਹਨਾਂ ਦੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇ। ਤੇ ਇਸ ਵੀਡੀਓ ਨੂੰ ਤੁਸੀਂ ਕਿਵੇਂ ਵੇਖਦੇ ਹੋ? ਕੀ ਜਿਹੜੇ ਭਗਵੰਤ ਮਾਨ ਵੱਲੋਂ ਜਾਂ ਅਰਵਿੰਦ ਕੇਜਰੀਵਾਲ ਵੱਲੋਂ ਸਮੇਂ ਸਿਰ ਜਿਹੜਾ ਸਿੱਖਾਂ ਨੂੰ ਨਿਆਂ ਨਹੀਂ ਦਿੱਤਾ, ਜਿਸ ਕਰਕੇ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਜਿਹੜਾ ਅੱਕ ਕੇ ਫੈਸਲਾ ਲਿੱਤਾ ਹੈਗਾ, ਜੋ ਕਿ ਬੜੇ ਬੜੇ ਵਾਅਦੇ ਕੀਤੇ ਸੀ ਅਰਵਿੰਦ ਕੇਜਰੀਵਾਲ ਵੱਲੋਂ, ਤੇ ਜਿਹੜਾ ਕਿ ਅਰਵਿੰਦ ਕੇਜਰੀਵਾਲ ਜਿਹੜਾ ਦਿੱਲੀ ਦੇ ਚੋਣਾਂ ਹਾਰ ਕੇ ਹਟਿਆ ਹੈਗਾ, ਇਸ ਨੂੰ ਲੈ ਕੇ ਵੀ ਲੋਕਾਂ ਵੱਲੋਂ ਇਹ ਕਿਹਾ ਜਾ ਰਿਹਾ ਕਿ ਪੰਜਾਬ ਦੇ ਨਾਲ ਧਰੋਹ ਕਰਾ- ਕਮਾਇਆ ਸੀ ਭਾਈ, ਪੰਜਾਬ ਦੇ ਨਾਲ ਸਿੱਖਾਂ ਦੇ ਨਾਲ ਵਾਅਦੇ ਕੀਤੇ ਸੀ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ ਸਿਆਸਤ ਕਰਕੇ ਜਿਹੜੀ ਸਰਕਾਰ ਪੰਜਾਬ ਦੇ ਵਿੱਚ ਬਣਾਈ ਸੀ, ਭਗਵੰਤ ਮਾਨ ਤੇ ਅਰਵਿੰਦ ਕੇਜਰੀਵਾਲ ਨੇ ਕੁਛ ਨਹੀਂ ਕੀਤਾ, ਇਸ ਕਰਕੇ ਲੋਕਾਂ ਨੇ ਜਿਹੜਾ ਫਤਵਾ ਉਲਟਾ ਦੇ ਦਿੱਤਾ। ਤੇ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ ਕਮੈਂਟ ਵੀ ਜ਼ਰੂਰ ਜਿਹੜੇ ਉਹ ਲਿਖਣੇ ਨੇ। ਤੁਸੀਂ ਵੇਖਦੇ ਰਹੋ PUNJABI VIRSA TV, ਮੈਂ ਹਾਂ ਮੱਖਣ ਸਿੰਘ ਉੱਭਾ।